ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੀ ਐਸ ਬਾਠ। ਅੱਜ ਗੱਲ ਕਰਨ ਜਾ ਰਿਹਾ ਹਾਂ ਐਸਐਸਸੀ ਵਿੱਚ ਕਾਂਸਟੇਬਲ ਦੀਆਂ ਪੋਸਟਾਂ ਬਾਰੇ। ਦੋਸਤੋ, ਅਗਰ ਤੁਸੀਂ ਦਸਵੀਂ ਪਾਸ ਹੋ ਤਾਂ ਇਹ ਤੁਹਾਡੇ ਵਾਸਤੇ ਇੱਕ ਸੁਨਹਿਰਾ ਮੌਕਾ ਹੈ। ਇਸ ਦੇ ਵਿੱਚ ਟੋਟਲ ਉਨਤਾਲੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਨਿਕਲੀਆਂ ਹਨ, ਜਿਸ ਦੀ ਡਿਟੇਲ ਆਪਾਂ ਹੁਣ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ। ਦੋਸਤੋ, ਇਸ ਵਿੱਚ ਤੁਸੀਂ B S F, C I S F, C R P F, S S B, I T B P, A R ਅਤੇ S S F ਵਿੱਚ ਅਲੱਗ-ਅਲੱਗ ਪੋਸਟਾਂ ਤੇ ਨਿਯੁਕਤ ਹੋ ਸਕਦੇ ਹੋ। ਦੋਸਤੋ, ਅਗਰ ਅਸੀਂ ਗੱਲ ਕਰੀਏ ਇਹਨਾਂ ਪੋਸਟਾਂ ਬਾਰੇ, ਤਾਂ ਇਹਨਾਂ ਪੋਸਟਾਂ ਦੇ ਵਿੱਚ ਜਿਵੇਂ ਤੁਸੀਂ ਦੇਖ ਪਾ ਰਹੇ ਹੋ, S S C Constable G D General Duty Recruitment ਦੀ ਜਾਣਕਾਰੀ। ਸੋ S S T S S C ਨੇ ਕਾਂਸਟੇਬਲ ਜੀ ਡੀ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਸ ਵਿੱਚ Border Security Force, C I S F, C R P F, I T B P ਅਤੇ ਹੋਰ ਫੋਰਸਾਂ ਵਿੱਚ ਪੋਸਟਾਂ ਨਿਕਲੀਆਂ ਹਨ। ਇਹ ਇੱਕ ਵੱਡਾ ਮੌਕਾ ਹੈ ਉਹਨਾਂ ਲੋਕਾਂ ਲਈ ਜੋ ਸੁਰੱਖਿਆ ਬਲਾਂ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਨ। ਸੋ ਇਸ ਦੇ ਵਿੱਚ ਜਿਵੇਂ ਤੁਸੀਂ ਦੇਖ ਪਾ ਰਹੇ ਹੋ, ਕੁੱਲ ਭਰਤੀਆਂ ਹਨ ਉਨਤਾਲੀ ਹਜ਼ਾਰ ਪਲੱਸ ਤੇ ਪੋਸਟਾਂ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਪੋਸਟਾਂ ਹਨ: Constable General Duty, Rifleman G D, Sepoy N C B। ਸੋ ਤਨਖਾਹ ਜਿਹੜੀ ਹੈ ਇਹਨਾਂ ਦੀ, ਉਹ ਇੱਕੀ ਹਜ਼ਾਰ ਸੱਤ ਸੌ ਤੋਂ ਲੈ ਕੇ ਉਣਹੱਤਰ ਹਜ਼ਾਰ ਇੱਕ ਸੌ ਦੇ ਵਿੱਚ ਹੋਏਗੀ ਤੇ ਜੇਕਰ ਤੁਸੀਂ ਐਨ ਸੀ ਬੀ ਨਾਲ ਸੰਬੰਧਿਤ ਹੋ, then ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਨੌ ਸੌ ਤੱਕ ਇਸ ਦੀ ਤਨਖਾਹ ਹੋਏਗੀ। ਸੋ ਦੋਸਤੋ, ਅਗਰ ਅਸੀਂ ਗੱਲ ਕਰੀਏ ਯੋਗਤਾ ਦੇ ਬਾਰੇ 'ਚ, ਤਾਂ ਇਸ ਦੇ ਵਿੱਚ ਉਮਰ ਹੱਦ ਅਠਾਰਾਂ ਤੋਂ ਤੇਈ ਸਾਲ ਰੱਖੀ ਗਈ ਹੈ। ਇੱਕ ਜਨਵਰੀ ਦੋ ਹਜ਼ਾਰ ਪੱਚੀ ਤੱਕ ਤੁਹਾਡੀ ਉਮਰ ਤੇਈ ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ। ਹਾਂ, ਅਗਰ ਤੁਸੀਂ ਐਸ ਸੀ, ਐਸ ਟੀ ਨਾਲ ਸੰਬੰਧਿਤ ਹੋ ਤਾਂ ਇਸ ਦੇ ਵਿੱਚ ਪੰਜ ਸਾਲ ਦੀ ਛੂਟ ਹੈ ਤੇ ਜੇ ਤੁਸੀਂ O B C ਨਾਲ ਸੰਬੰਧਿਤ ਹੋ ਤੇ ਤਿੰਨ ਸਾਲ ਦੀ ਛੂਟ ਹੈ। ਤੋ ਇਸ ਤੋਂ ਇਲਾਵਾ ਦਸਵੀਂ ਪਾਸ ਹੋਣੀ ਚਾਹੀਦੀ ਹੈ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੱਕ, ਜਿਹਦਾ ਸਮਾਂ ਅਜੇ ਤੱਕ ਪਿਆ ਹੈ। ਤੋ ਅਗਰ ਤੁਸੀਂ ਦਸਵੀਂ ਦਾ ਪੇਪਰ ਵੀ ਦੇਣ ਵਾਲੇ ਹੋ, ਜਿਸ ਦਾ ਰਿਜ਼ਲਟ ਦੋ ਹਜ਼ਾਰ ਪੱਚੀ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਆ ਸਕ ਪਹਿਲਾਂ ਆ ਜਾਏਗਾ, ਤਾਂ ਵੀ ਤੁਸੀਂ ਇਸ ਦੇ ਲਈ ਐਲੀਜੀਬਲ ਹੋ। ਸੋ ਇੱਕ ਇਸ ਸੁਨਹਿਰੇ ਮੌਕੇ ਨੂੰ ਆਪਣੇ ਹੱਥੋਂ ਨਾ ਜਾਣ ਦਿਓ, ਕਿਉਂਕਿ ਇਹ ਪੋਸਟਾਂ ਬਹੁਤ ਘੱਟ ਨਿਕਲਦੀਆਂ ਹਨ। ਹੁਣ ਅਸੀਂ ਗੱਲ ਕਰਾਂਗੇ ਐਪਲੀਕੇਸ਼ਨ ਦੀ ਪ੍ਰਕਿਰਿਆ ਬਾਰੇ। ਸੋ ਦੋਸਤੋ, ਇਸ ਵਿੱਚ ਪਹਿਲਾ ਕਦਮ ਐਸਐਸਸੀ ਦੀ ਵੈਬਸਾਈਟ ਤੇ ਜਾਓ ਤੇ ਉਸ ਤੇ ਆਪਣੇ ਆਪ ਨੂੰ ਰਜਿਸਟਰ ਕਰੋ। ਦੂਸਰਾ ਕਦਮ ਹੈ, ਰਜਿਸਟਰ ਕਰਨ ਤੋਂ ਬਾਅਦ ਆਪਣੇ ਖਾਤੇ 'ਚ ਲਾਗਇਨ ਕਰੋ ਤੇ ਜੀਡੀ ਕਾਂਸਟੇਬਲ ਤੇ ਕਲਿੱਕ ਕਰੋ। ਤੀਸਰਾ ਹੈ, ਇਸ ਦਾ ਫਾਰਮ ਇੱਕ ਦਿੱਤਾ ਹੋਏਗਾ, ਉਸ ਦੇ ਵਿੱਚ ਆਪਣੀ ਸਹੀ ਜਾਣਕਾਰੀ ਜੋ ਕਿ ਤੁਹਾਡੇ ਡਾਕੂਮੈਂਟਸ 'ਚ ਹੈ, ਉਹੀ ਉਸ ਵਿੱਚ ਭਰਨੀ ਹੈ। ਚੌਥਾ ਕਦਮ ਹੈ, ਆਪਣੀ ਤਸਵੀਰ ਤੇ ਦਸਤਖਤ ਜਾਂ ਸਿਗਨੇਚਰ ਜਿਹਨੂੰ ਕਹਿੰਦੇ ਸੀ, ਉਹ ਆਪਣੇ ਅਪਲੋਡ ਕਰਨੇ ਆ। ਤੇ ਪੰਜਵਾਂ ਕਦਮ ਹੈ ਆਪਣੀ ਅਰਜੀ ਦੀ ਫੀਸ, ਜਿਹੜੀ ਕਿ ਸੌ ਰੁਪਏ ਹੈ। ਐਸਸੀ, ਐਸਟੀ ਤੇ ਮਹਿਲਾਵਾਂ ਨਾਲ ਇਹ ਕਹਿ ਸਕਦੇ ਇਸ ਦੀ ਛੂਟ ਹੈ।
ਦੋਸਤੋ, ਐਪਲੀਕੇਸ਼ਨ ਦੀ ਆਖਰੀ ਮਿਤੀ ਜੋ ਹੈ ਚੌਦਾਂ ਅਕਤੂਬਰ ਦੋ ਹਜ਼ਾਰ ਚੌਵੀ ਹੈ ਤੇ ਇਸ ਨੂੰ ਭਰਨ ਤੋਂ ਬਾਅਦ ਤੁਹਾਨੂੰ ਇੱਕ ਰਸੀਦ ਮਿਲੇਗੀ, ਉਸ ਨੂੰ ਸੰਭਾਲ ਕੇ ਰੱਖਣਾ ਬਹੁਤ ਜ਼ਰੂਰੀ ਹੈ। ਸੋ ਇਸ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ ਕਿ ਇਸ ਦੇ ਵਿੱਚ ਪ੍ਰੀਖਿਆ ਦਾ ਫਾਰਮੈਟ ਜਾਂ ਸਿਲੇਬਸ ਕੀ ਹੈ, ਸੋ ਇਸ ਦੇ ਵਿੱਚ ਜਿਵੇਂ ਤੁਸੀਂ ਦੇਖ ਪਾ ਰਹੇ ਹੋ, ਕੰਪਿਊਟਰ ਆਧਾਰਿਤ ਜਾਂ ਕੰਪਿਊਟਰ ਆਧਾਰਿਤ ਪ੍ਰੀਖਿਆ ਹੋਵੇਗੀ। ਸੋ ਕੁੱਲ ਪ੍ਰਸ਼ਨ ਹੋਣਗੇ ਅੱਸੀ ਤੇ ਹਰ ਸਹੀ ਉੱਤਰ ਦੇ ਦੋ ਅੰਕ ਮਿਲਣਗੇ, ਪਰ ਅਗਰ ਤੁਸੀਂ ਗਲਤ ਜਵਾਬ ਦਿੰਦੇ ਹੋ ਕਿਸੇ ਵੀ ਪ੍ਰਸ਼ਨ ਦਾ ਤਾਂ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ, ਮਤਲਬ ਪੰਜਾਹ ਪਰਸੈਂਟ ਤੋਂ ਵੀ ਘੱਟ, ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਤੁਹਾਡੇ ਅੰਕ ਘੱਟ ਲਏ ਜਾਣਗੇ। ਸੋ ਇਸ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ ਫਿਜ਼ੀਕਲ ਟੈਸਟ ਦੀ, ਤਾਂ ਇਸ ਦੇ ਵਿੱਚ ਤੁਹਾਡਾ ਕੱਦ ਮਰਦਾਂ ਲਈ ਇੱਕ ਸੌ ਸੱਤਰ ਸੈਂਟੀਮੀਟਰ ਹੋਣਾ ਚਾਹੀਦਾ ਹੈ ਤੇ ਮਹਿਲਾਵਾਂ ਲਈ ਇੱਕ ਸੌ ਸਤਵੰਜਾ ਸੈਂਟੀਮੀਟਰ ਜ਼ਰੂਰੀ ਹੈ। ਤੋ ਅਗਰ ਮਰਦਾਂ ਦੀ ਗੱਲ ਕਰੀਏ ਤਾਂ ਛਾਤੀ ਉਹਨਾਂ ਦੀ ਅੱਸੀ ਸੈਂਟੀਮੀਟਰ ਬਿਨਾਂ ਫੁਲਾਏ ਤੇ ਪਚਾਸੀ ਸੈਂਟੀਮੀਟਰ ਫੁਲਾ ਕੇ ਹੋਣੀ ਚਾਹੀਦੀ ਜ਼ਰੂਰੀ ਹੈ। ਸੋ ਦੌੜ ਜਿਹੜੀ ਅਸੀਂ ਗੱਲ ਕਰਦੇ ਹਾਂ, ਮਰਦਾਂ ਲਈ ਪੰਜ ਕਿਲੋਮੀਟਰ ਦੀ ਰੱਖੀ ਗਈ ਹੈ ਚੌਵੀ ਮਿੰਟਾਂ ਵਿੱਚ ਤੇ ਮਹਿਲਾਵਾਂ ਲਈ ਇੱਕ ਪੁਆਇੰਟ ਛੇ ਕਿਲੋਮੀਟਰ ਦੀ ਰੱਖੀ ਗਈ ਹੈ ਅੱਠ ਪੁਆਇੰਟ ਪੰਜ ਮਿੰਟਾਂ ਵਿੱਚ। ਸੋ ਇਹ ਸੀ ਸਾਡੇ ਜੋ ਅਸੀਂ ਫਿਜ਼ੀਕਲ ਦੇ ਬਾਰੇ ਚ ਤੁਹਾਨੂੰ ਜਾਣਕਾਰੀ ਦੇ ਰਹੇ ਸੀ। ਸੋ ਫਿਜ਼ੀਕਲ ਟੈਸਟ ਦੇ ਬਾਅਦ ਤੁਹਾਡੀ ਮੈਡੀਕਲ ਜਾਂਚ ਹੋਵੇਗੀ ਤੇ ਸਾਰੇ ਦਸਤਾਵੇਜ਼ਾਂ ਦੀ ਵੀ ਦਾ ਜਾਂਚ ਕੀਤੀ ਜਾਏਗੀ। ਸੋ ਤਿਆਰੀ ਲਈ ਕੁਝ ਟਿਪਸ ਹਨ ਕਿ ਪ੍ਰੀਖਿਆ ਦੇ ਫਾਰਮੈਟ ਨੂੰ ਪਹਿਲਾਂ ਸਮਝ ਲਓ ਚੰਗੀ ਤਰ੍ਹਾਂ। ਇਸ ਤੋਂ ਇਲਾਵਾ ਸਮੇਂ ਦੀ ਯੋਜਨਾ ਬਣਾਓ ਕਿ ਕਿੰਨੇ ਸਮੇਂ 'ਚ ਕਿੰਨ ਕਿਹੜਾ ਟੌਪਿਕ ਕਰਨਾ ਹੈ ਜਾਂ ਕਿੰਨੇ ਸਮੇਂ 'ਚ ਕਿਹੜੇ ਕਿੰਨੇ ਕੁਐਸਚਨਾਂ ਦੇ ਆਪਾਂ ਜਵਾਬ ਦੇ ਸਕਦੇ ਹਾਂ। ਫਿਜ਼ੀਕਲ ਪ੍ਰੈਕਟਿਸ ਕਰਦੇ ਰਹੋ ਤਾਂ ਕਿ ਤੁਸੀਂ ਤਦ ਤੱਕ ਫਿਟ ਰਹੋ ਜਦ ਤੱਕ ਇਸ ਦਾ ਫਿਜ਼ੀਕਲ ਟੈਸਟ ਆਉਣਾ ਹੈ। ਸੋ ਇਸ ਤੋਂ ਇਲਾਵਾ ਤੁਸੀਂ ਕਰੰਟ ਅਫੇਅਰ ਦੇ ਨਿਊਜ਼ ਵਗੈਰਾ ਦੇਖਦੇ ਰਹੋ, ਕਿਉਂਕਿ ਕਈ ਕੁਐਸਚਨ ਹੁਣ ਦੇ ਨਿਊਜ਼ ਤੋਂ ਵੀ ਆ ਸਕਦੇ ਆ। ਸੋ ਸਮੇਂ ਸਿਰ ਆਪਣੀ ਦੁਹਰਾਈ ਕਰਦੇ ਰਹੋ। ਸੋ ਇਹ ਸੀ S S C Constable G D Recruitment ਦੋ ਹਜ਼ਾਰ ਪੱਚੀ ਲਈ ਜਾਣਕਾਰੀ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਤਾਂ ਇਹਨੂੰ ਲਾਈਕ ਜ਼ਰੂਰ ਕਰੋ ਤੇ ਆਪਣੇ ਹੋਰ ਵੀ ਦੋਸਤਾਂ ਨੂੰ ਕਹੋ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਪੋਸਟਾਂ ਹੋਰ ਆ ਰਹੀਆਂ ਹਨ ਜਿਨ੍ਹਾਂ ਦੀ ਜਾਣਕਾਰੀ ਅਸੀਂ ਇਸ ਚੈਨਲ ਦੇ ਦੁਆਰਾ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ।